ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi ਚੈਨਲ ਤੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਗੁੜ ਵਾਲੇ ਮਿੱਠੇ ਮਿੱਠੇ ਚੌਲ। ਤੇ ਇਹ ਆਪਾਂ ਅੱਧਾ ਕੱਪ ਚੌਲਾਂ ਦਾ ਲਿਆ ਸੀਗਾ ਤੇ ਡੇਢ ਕੱਪ ਪਾਣੀ ਦਾ ਪਾ ਕੇ ਉਹਦੇ ਵਿੱਚ ਗੁੜ ਆ ਜਿਹੜਾ ਉਬਾਲ ਕੇ ਤੇ ਪੁਣ ਲਿਆ ਪਾਣੀ ਨੂੰ। ਤੇ ਪੁਣਨਾ ਬਹੁਤ ਜ਼ਰੂਰੀ ਹੁੰਦਾ ਕਿਉਂਕਿ ਗੁੜ ਦੇ ਵਿੱਚ ਕਚਰੇ ਵਗੈਰਾ ਹੁੰਦੇ ਆ। ਤੇ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਕਈ ਵਾਰ ਵੀਡੀਓ ਨਹੀਂ ਪਸੰਦ ਆਉਂਦੀ, ਤਾਂ ਡਿਸਲਾਈਕ ਕਰ ਸਕਦੇ ਹੋ, ਕਰਕੇ ਜ਼ਰੂਰ ਜਾਇਓ। ਤੇ ਹੁਣ ਆਪਾਂ ਕੜਾਹੀ ਰੱਖੀ ਆ, ਇਹਦੇ ਵਿੱਚ ਦੇਸੀ ਘਿਓ ਪਾਇਆ, ਸੌਂਫ ਤੇ ਇਲਾਇਚੀ ਪਾ ਕੇ ਤੜਕਾ ਲਾ ਕੇ ਤੇ ਇਹਦੇ ਵਿੱਚ ਪਾ ਦਿੱਤਾ ਜੀ ਪਾਣੀ। ਤੇ ਹੁਣ ਆਪਾਂ ਚੌਲ ਪਾਤੇ ਜਿਹੜੇ ਧੋ ਕੇ ਰੱਖੇ ਸੀ, ਚੰਗੀ ਤਰ੍ਹਾਂ ਧੋ ਲਏ ਸੀ ਚੌਲ। ਤੇ ਦੇਖੋ ਜੀ, ਚੌਲ ਆਪਣੇ ਬਣ ਗਏ ਆ। ਤੇ ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ ਆਪਾਂ। ਲਓ ਜੀ, ਚੌਲ ਆਪਣੇ ਬਣ ਕੇ ਬਿਲਕੁਲ ਤਿਆਰ ਆ ਤੇ ਹੁਣ ਆਪਾਂ ਪਲੇਟ ਦੇ ਵਿੱਚ ਪਾਉਣ ਲੱਗੇ ਆ। ਕਿੰਨੇ ਵਧੀਆ ਬਣੇ ਖਿਲੇ ਖਿਲੇ ਤੇ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਬਣਾਏ ਆ ਆਪਾਂ। ਤੇ ਹੋਰ ਡਰਾਈ ਫਰੂਟ ਵਗੈਰਾ ਤੁਸੀਂ ਪਾ ਸਕਦੇ ਹੋ, ਮੈਂ ਨਹੀਂ ਪਾਇਆ ਹੈਗਾ। ਤੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰ ਦਿਓ। Mehraj Rasoi ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।